ਲਓ ਜੀ, ਹੁਣ ਆਪਾਂ ਚੱਲਦੇ ਹਾਂ ਨਾਨਕ ਝੀਰਾ ਸਾਹਿਬ ਤੇ ਤੁਰ ਪਏ ਗੁਰਦੁਆਰਾ ਸਾਹਿਬ ਤੋਂ। ਹੁਣ 10-15 ਮਿੰਟਾਂ ਦਾ ਰਾਹ ਆਪਣਾ ਗੁਰਦੁਆਰਾ ਨਾਨਕ ਝੀਰਾ ਸਾਹਿਬ। ਆਪਾਂ ਪਹੁੰਚ ਗਏ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਲਓ ਜੀ, ਆਪਾਂ ਆ ਗਏ ਹਾਂ ਨਾਨਕ ਝੀਰਾ ਸਾਹਿਬ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਰਾਹ ਰਸਤੇ ਤੁਸੀਂ ਦੇਖ ਹੀ ਲਏ ਆ।
ਉੱਤੋਂ ਦੀ ਆਉਂਦਾ ਜਿਹੜਾ।
ਹਾਂਜੀ ਹਾਂਜੀ, ਇੱਧਰ ਦੇ ਉੱਪਰ ਦੀ ਆ ਜਾਈਦਾ। ਉਹ ਬਾਜ਼ਾਰ ਵਿੱਚ ਦੀ ਆਉਂਦਾ ਤਾਂ ਵੀ ਤਾਂ ਚੜ੍ਹਾਈ ਚੜ੍ਹ ਕੇ।
ਹਾਂ, ਕਾਲਜ।
ਸੰਗਤ ਮੁੜ ਵੀ ਚੱਲੀ।
ਵਿੱਚ ਮੂਹਰੇ ਜਾਂਦੇ ਨੇ।
ਕਰੋ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਸਾਹਿਬ। ਪਹੁੰਚ ਗਏ ਆ ਜੀ ਆਪਾਂ। ਹੁਣ ਗੱਡੀ ਕਰ ਲਈ ਹੈ ਪਾਰਕ।
ਵਿੱਚ ਲਾ ਦੀ ਸੰਗਤ।
ਹਾਂਜੀ ਬਾਈ ਜੀ, ਆਪਾਂ ਆ ਗਏ ਆ ਨਾਨਕ ਝੀਰਾ ਸਾਹਿਬ ਤੇ ਇਸ਼ਨਾਨ ਕਰ ਲਿਆ। ਇਸ਼ਨਾਨ ਕਰਕੇ ਤੇ ਹੁਣ ਕਰਦੇ ਹਾਂ ਦਰਸ਼ਨ ਮੇਲੇ, ਮੱਥਾ ਟੇਕਦੇ ਹਾਂ ਗੁਰੂ ਸਾਹਿਬ ਦੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਆਪਾਂ ਪਹੁੰਚ ਗਏ ਹਾਂ ਨਾਨਕ ਝੀਰਾ ਸਾਹਿਬ। ਹੁਣ ਜੁੜੇ ਰਹੋ ਆਪਣੇ ਪੇਜ ਦੇ ਨਾਲ balvirgilldhudike ਤੇ ਤੁਹਾਨੂੰ ਵੀ ਕਰਾਉਂਦੇ ਦਰਸ਼ਨ ਮੇਲੇ, ਨਾਲੇ ਅਸੀਂ ਆਪ ਕਰਦੇ ਹਾਂ। ਇਸ਼ਨਾਨ ਕਰ ਲਿਆ ਸਰੋਵਰ ਦੇ ਵਿੱਚ ਤੇ ਇਸ਼ਨਾਨ ਕਰਕੇ ਤੇ ਹੁਣ ਜਾਂਦੇ ਹਾਂ ਮੱਥਾ ਟੇਕਣ।
ਆਹ ਸਰੋਵਰ ਆ ਜੀ।
ਚੱਲ ਕੋਈ ਨੀ, ਆਪੇ ਲੱਭ ਲੈਣਗੇ।
ਹਾਂਜੀ ਬਾਈ ਜੀ, ਕਰੋ ਜੀ ਦਰਸ਼ਨ। ਗੁਰੂ ਨਾਨਕ ਦੇਵ ਜੀ ਨੇ ਇੱਥੇ ਪੈਰ ਦੇ ਅੰਗੂਠੇ ਨਾਲ ਸੋਮਾ ਪ੍ਰਗਟ ਕੀਤਾ ਸੀਗਾ ਜੀ। ਹਾਂਜੀ, ਇੱਥੋਂ ਸੋਮਾ ਪ੍ਰਗਟ ਕੀਤਾ ਸੀਗਾ ਗੁਰੂ ਨਾਨਕ ਦੇਵ ਜੀ ਨੇ। ਕਰੋ ਜੀ ਦਰਸ਼ਨ।
ਗੁਰਦੁਆਰਾ ਨਾਨਕ ਝੀਰਾ ਸਾਹਿਬ, ਇੱਥੇ ਕਮਰਿਆਂ ਦਾ ਵੀ ਪ੍ਰਬੰਧ ਹੈ, ਜੇ ਕਿਸੇ ਨੇ ਮਤਲਬ ਰਾਤ ਰੁਕਣਾ, ਰੁਕ ਸਕਦੇ ਤੁਸੀਂ। ਤੇ ਇੱਧਰ ਸਾਰੀ ਉਹ ਸਾਈਡ ਤੇ ਕਮਰੇ ਬਣੇ ਹੋਏ ਆ। ਜੇ ਮੰਨ ਲਓ ਵੀ ਕਿਤੇ ਆਪਾਂ ਨੂੰ ਹਨੇਰਾ ਆਉਂਦਾ ਵੀਰੇ, ਤੁਸੀਂ ਆਪਾਂ ਰੁਕ ਸਕਦੇ ਹੋ ਇੱਥੇ। ਰਿਹਾਇਸ਼ ਦਾ ਵਧੀਆ ਪ੍ਰਬੰਧ ਆ, ਸੋਹਣੀ ਜਗ੍ਹਾ ਬਣੀ ਹੋਈ ਆ। ਨਾਨਕ ਝੀਰੇ ਆ ਕੇ ਜਿਹਨੇ ਰਾਤ ਰੁਕਣਾ, ਰਾਤ ਵੀ ਰੁਕ ਸਕਦੇ ਹੋ ਤੁਸੀਂ। ਬਹੁਤ ਸੋਹਣੇ ਕਮਰੇ ਬਣੇ ਆ। ਇੱਧਰ ਸਾਹ ਸਰੋਵਰ ਆ, ਆਹ ਨਵੇਂ ਹਜੇ ਕਮਰੇ ਬਣੀ ਜਾਂਦੇ ਇੱਧਰ। ਬਹੁਤ ਸੋਹਣੀ ਪਾਰਕ ਵੀ ਬਣੀ ਹੋਈ ਹੈ ਇੱਥੇ, ਬਗੀਚਾ ਲਾਇਆ ਬਹੁਤ ਸੋਹਣਾ।
ਉਧਰ ਆਓ ਹਾਂਜੀ ਦਾ ਓਏ।
ਹਾਂਜੀ ਬਾਈ ਜੀ, ਆਪਾਂ ਰੁਕੇ ਆ ਪੰਪ ਤੇ, ਪੈਟਰੋਲ ਪੰਪ ਤੇ ਤੇਲ ਲੱਗਿਆ ਪਵਾਉਣ। ਤੇ ਇੱਥੇ ਕਰਨਾਟਕਾ 'ਚ ਹੈਗਾ 90 ਰੁਪਏ ਲੀਟਰ, ਆਪਣੇ ਕਿ ਜਿੰਨਾ ਹੀ ਆ, ਮਤਲਬ ਆਪਣੇ ਨਾਲੋਂ 1-2 ਰੁਪਏ ਮਹਿੰਗਾ। ਮਹਾਰਾਸ਼ਟਰ 'ਚ ਜ਼ਿਆਦਾ ਮਹਿੰਗਾ ਤੇਲ ਆ। ਹਾਂ, ਆਰਾਮ ਸੇ, ਆਰਾਮ ਸੇ। ਹੋ ਗਈ ਫੁੱਲ। ਹੌਲੀ, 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 ਬੋਲੇ ਨਾ।
ਖੜਾ ਖੜਾ ਗਾੜੀ।
ਕਿੰਨਾ ਹੋ ਗਿਆ? 1600। ਕਿੰਨੇ ਦਾ ਹੋ ਗਿਆ?
नंबर भी नहीं है। कितने का हो गया?
700 ਦਾ। 700, 700।
हाँ।
1676 ਦਾ।
1676 ਮੈਂ ਕਿਹਾ 720 ਦਾ।
ਨਹੀਂ ਨਹੀਂ, 1676 ਦਾ ਹੋ ਗਿਆ।
हिंदी समझ लेते हो? हिंदी आती है ना? प्रॉपर आती है? और पंजाबी?
पंजाबी नहीं।
पंजाबी नहीं आती।
ਦੂਜੀ ਗੱਡੀ 'ਚ ਵੀ ਦੇਖਦੇ ਆ ਕਿੰਨੇ ਦਾ ਪੈਂਦਾ। 99 ਰੁਪਏ 77 ਪੈਸੇ ਆ ਰੇਟ ਜੀ ਇੱਥੇ।
क्या नाम है तुम्हारा?
मेरा साई।
साहिल?
साई, साई।
साई? साहिब के साई?
साई।
साई। यहीं के हो साई?
हाँ।
पूरी फुल भर देना। आराम से, आराम से, धीरे धीरे। जैसे गाना नहीं है, धीरे धीरे से मेरी जिंदगी में आना, वैसे धीरे धीरे से इसको फुल कर देना।
गाड़ी को हिलाना, गाड़ी को हिलाना भी है। आराम से, दूर से हिला। और हिला।
ਲਓ ਜੀ, ਟੈਂਕੀਆਂ ਹੋ ਗਈਆਂ ਫੁੱਲ ਤੇ ਹੁਣ ਤੁਰਦੇ ਆਂ। ਹੁਣ ਜਾਣਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ। ਤੇ ਫੇਰ ਉੱਥੋਂ ਤਾਂ 11 ਤਰੀਕ ਦੀ ਹੈਗੀ ਸਾਡੀ ਵਾਪਸੀ। ਅਜੇ ਇੱਥੇ ਹੀ ਆ ਕਈ ਦਿਨ।